ਹੈਲੋ ਦੋਸਤੋ, Rajni ki Duniya channel ਤੇ ਸਵਾਗਤ ਹੈ ਜੀ ਤੁਹਾਡਾ। ਅੱਜ ਦੀ ਵੀਡੀਓ 'ਚ ਅਸੀਂ ਤੁਹਾਨੂੰ ਆਲੂ ਦੀ ਟਿੱਕੀ ਬਣਾ ਕੇ ਦੱਸਾਂਗੇ। ਇਸ ਨੂੰ ਬਣਾਉਣ ਦਾ ਬਿਲਕੁਲ ਹੀ ਸਿੰਪਲ ਤੇ ਸੌਖਾ ਤਰੀਕਾ ਦੱਸਾਂਗੇ ਤੇ ਨਾ ਹੀ ਤੁਹਾਡੀ ਟਿੱਕੀ ਫਟੇਗੀ ਤੇ ਬਹੁਤ ਹੀ ਜਲਦੀ ਬਣ ਜਾਏਗੀ। ਜਿਹਨੂੰ ਟਿੱਕੀ ਨਹੀਂ ਬਣਾਉਣੀ ਆਉਂਦੀ, ਉਹ ਵੀ ਆਸਾਨੀ ਨਾਲ ਇਸ ਟਿੱਕੀ ਨੂੰ ਬਣਾ ਸਕਦਾ ਆ। ਚਲੋ ਸ਼ੁਰੂ ਕਰਨੇ ਹਾਂ ਅਸੀਂ ਵੀਡੀਓ। ਟਿੱਕੀ ਬਣਾਉਣ ਲਈ ਅਸੀਂ ਲਏ ਆ ਤਿੰਨ ਆਲੂ। ਆਲੂਆਂ ਨੂੰ ਅਸੀਂ ਉਬਾਲ ਲਿਆ ਸੀ। ਤਿੰਨ ਚਾਰ ਲਈਆਂ ਹਰੀਆਂ ਮਿਰਚਾਂ, ਦੋ ਚਮਚ ਲਏ ਹਰੇ ਮਟਰ, ਇੱਕ ਲਿਆ ਪਿਆਜ਼। ਪਿਆਜ਼ ਨੂੰ ਅਸੀਂ ਕੱਟ ਲਿਆ। ਹੁਣ ਇਹਦੇ ਵਿੱਚ ਐਡ ਕਰਾਂਗੇ ਸਾਰੇ ਮਸਾਲੇ। ਅਸੀਂ ਲਈ ਹੈ ਜਵੈਣ। ਆਲੂਆਂ ਦੇ ਵਿੱਚ ਜਵੈਣ ਪਾਣੀ ਚਾਹੀਦੀ ਹੈ, ਇਹਦੇ ਨਾਲ ਆਲੂ ਹਜ਼ਮ ਹੋ ਜਾਂਦੇ ਆ। ਥੋੜ੍ਹਾ ਜਿਹਾ ਜੀਰਾ, ਲਾਲ ਮਿਰਚ, ਕਸਤੂਰੀ ਮੇਥੀ, ਚਾਟ ਮਸਾਲਾ, ਹਿੰਗ। ਇਹਦੇ ਵਿੱਚ ਹਿੰਗ ਤੁਸੀਂ ਜ਼ਰੂਰ ਪਾਉਣੀ ਹੈ। ਨਮਕ, ਨਮਕ ਤੁਸੀਂ ਸਵਾਦ ਅਨੁਸਾਰ ਲੈਣਾ। ਥੋੜ੍ਹਾ ਜਿਹਾ ਕਾਲਾ ਨਮਕ, ਦੋ ਚਮਚ ਲੈਣੇ ਬ੍ਰੈਡ ਕ੍ਰਮ। ਇਹਨਾਂ ਸਾਰਿਆਂ ਨੂੰ ਮਿਕਸ ਕਰ ਲਾਂਗੇ। ਮਟੀਰੀਅਲ ਨੂੰ ਮਿਕਸ ਕਰ ਲਿਆ। ਹੁਣ ਇਹਦੀਆਂ ਅਸੀਂ ਗੋਲ ਗੋਲ ਟਿੱਕੀਆਂ ਬਣਾ ਲਾਂਗੇ। ਤੁਸੀਂ ਜਿੰਨਾ ਸਾਈਜ਼ ਟਿੱਕੀਆਂ ਦਾ ਰੱਖਣਾ, ਤੁਸੀਂ ਆਪਣੇ ਹਿਸਾਬ ਨਾਲ ਰੱਖ ਸਕਦੇ ਹੋ। ਇੱਕ ਇੱਕ ਕਰਕੇ ਸਾਰੀਆਂ ਟਿੱਕੀਆਂ ਬਣਾ ਕੇ ਰੱਖ ਲਾਂਗੇ ਤੇ ਫਿਰ ਇਸ ਨੂੰ ਅਸੀਂ ਫਰਾਈ ਕਰਨੇ ਆ। ਲੋ ਜੀ, ਅਸੀਂ ਪੰਜ ਟਿੱਕੀਆਂ ਸਾਡੀਆਂ ਬਣ ਗਈਆਂ ਨੇ। ਹੁਣ ਅਸੀਂ ਇਸ ਨੂੰ ਸੈਲੋ ਫਰਾਈ ਕਰਾਂਗੇ। ਗੈਸ ਤੇ ਅਸੀਂ ਤਵਾ ਰੱਖ ਲਿਆ ਤੇ ਹੁਣ ਇਹਦੇ 'ਚ ਰਿਫਾਈਂਡ ਪਾਵਾਂਗੇ। ਰਿਫਾਈਂਡ ਨੂੰ ਅਸੀਂ ਚੰਗੀ ਤਰ੍ਹਾਂ ਗਰਮ ਕਰ ਲਾਂਗੇ। ਤੁਸੀਂ ਇਸ ਨੂੰ ਤੇਲ 'ਚ ਜਾਂ ਦੇਸੀ ਘਿਓ 'ਚ ਵੀ ਬਣਾ ਸਕਦੇ ਹੋ। ਗਰਮ ਹੋ ਗਿਆ। ਹੁਣ ਇੱਕ ਇੱਕ ਕਰਕੇ ਅਸੀਂ ਤੇਲ 'ਚ ਟਿੱਕੀ ਰੱਖਾਂਗੇ। ਜਿੰਨੀਆਂ ਤੁਹਾਡੀਆਂ ਤੇਲ 'ਚ ਟਿੱਕੀਆਂ ਆਉਂਦੀਆਂ, ਤੁਸੀਂ ਉਨੀਆਂ ਹੀ ਰੱਖ ਸਕਦੇ ਹੋ। ਮੇਰੇ ਤੇਲ 'ਚ ਪੰਜੇ ਟਿੱਕੀਆਂ ਆ ਗਈਆਂ ਤੇ ਮੈਂ ਪੰਜੇ ਹੀ ਰੱਖਤੀਆਂ। ਅਸੀਂ ਇਸ ਨੂੰ ਚੰਗੀ ਤਰ੍ਹਾਂ ਫਰਾਈ ਕਰ ਲਾਂਗੇ।
ਹੁਣ ਅਸੀਂ ਇਸ ਨੂੰ ਪਲਟੇ ਨਾਲ ਪਲਟਾ ਦਾਂਗੇ। ਦੇਖੋ ਕਿੰਨੀ ਵਧੀਆ ਟਿੱਕੀ ਬਣ ਕੇ ਤਿਆਰ ਹੋਈ ਹੈ। ਨਾ ਹੀ ਤਾਂ ਟਿੱਕੀ ਟੁੱਟੀ ਹੈ, ਕਰੰਚੀ ਟਿੱਕੀ ਬਣੀ ਹੈ। ਇਸ ਨੂੰ ਬਣਾਉਣਾ ਬਹੁਤ ਸੌਖਾ, ਬਸ ਤਰੀਕਾ ਆਉਣਾ ਚਾਹੀਦਾ। ਜੀ ਟਿੱਕੀ ਸਾਡੀ ਬਣ ਗਈ ਹੈ। ਹੁਣ ਅਸੀਂ ਇਸ ਨੂੰ ਪਲੇਟ 'ਚ ਕੱਢਾਂਗੇ। ਇਹ ਦੇਖੋ ਕਿੰਨੀ ਵਧੀਆ ਟਿੱਕੀ ਬਣ ਕੇ ਤਿਆਰ ਹੋਈ ਹੈ। ਦੇਖੋ, ਬਿਲਕੁਲ ਵੀ ਕੱਚੀ ਨਹੀਂ ਹੈਗੀ। ਇਹ ਦੇਖੋ ਕਿੰਨੀ ਵਧੀਆ ਟਿੱਕੀਆਂ ਬਣ ਕੇ ਤਿਆਰ ਹੋਈਆਂ ਨੇ। ਹੁਣ ਅਸੀਂ ਇਸ ਨੂੰ ਸਰਵ ਕਰਨੇ ਆ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ, ਪਲੀਜ਼ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ। Thank you for watching my video. ਫਿਰ ਮਿਲਾਂਗੇ ਅਗਲੀ ਨਵੀਂ ਵੀਡੀਓ 'ਚ।